ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਟਾਈਮ ਹੋ ਗਿਆ ਜੀ ਸਾਢੇ ਤਿੰਨ ਵਜੇ ਦਾ ਤੇ ਮੈਂ ਬਣਾਈ ਆ ਜੀ ਚਾਹ, ਤੇ ਦੁਪਹਿਰ ਨੂੰ ਥੋੜੀ ਦੇਰ ਕੀਤਾ ਸੀ ਆਰਾਮ, ਤੇ ਹੁਣ ਜੀ ਆਪਾਂ ਪੀਂਦੇ ਹਾਂ ਚਾਹ ਤੇ ਬਾਕੀ ਦੇ ਕੰਮ ਕਰਦੇ ਹਾਂ ਫਿਰ ਉਸ ਤੋਂ ਬਾਅਦ। ਤੇ ਚਲੋ ਜੀ ਆਪਾਂ ਚਾਹ ਲਈ ਸੀ ਪੀ, ਤੇ ਉਧਰੋਂ ਬੱਦਲ ਵੀ ਚੜ੍ਹ ਆਇਆ ਬਹੁਤ ਜ਼ਿਆਦਾ। ਦੇਖੋ ਕਿੰਨਾ ਜ਼ਿਆਦਾ ਬੱਦਲ ਚੜ੍ਹ ਆਇਆ ਏ। ਤੇ ਗਰਮੀ ਵੀ ਅੱਜ ਬਹੁਤ ਜ਼ਿਆਦਾ ਸੀ, ਇੰਨੀ ਕੁ ਜ਼ਿਆਦਾ ਸੀ ਗਰਮੀ ਕਿ ਕੰਮ ਬਹੁਤ ਮੁਸ਼ਕਲ ਕੀਤੇ ਸਵੇਰੇ। ਤੇ ਚਲੋ ਜੀ ਹੁਣ ਹਨੇਰ ਵੀ ਆ ਗਿਆ ਤੇ ਬਹੁਤ ਸੋਹਣਾ ਮੌਸਮ ਬਣ ਗਿਆ ਸੀ, ਤੇ ਅਸੀਂ ਸੋਚਿਆ ਕਿ ਆਪਾਂ ਥੋੜੀ ਵੀਡੀਓ ਬਣਾ ਲਈਏ। ਤੇ ਸਾਰਿਆਂ ਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਚੜੀ ਹੋਈ ਸੀ ਤੇ ਮੌਸਮ ਦੀ, ਕਿਉਂਕਿ ਗਰਮੀ ਨੇ ਇੰਨੀ ਕੁ ਅੱਗ ਪਾ ਚੁੱਕੀ ਸੀ, ਬਹੁਤ ਜ਼ਿਆਦਾ ਅੱਗ ਪੈ ਰਹੀ ਸੀ ਤੇ ਸਵੇਰ ਦੀ ਦੁਨੀਆ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਪਈ ਸੀ। ਤੇ ਆ ਮੈਂ ਤੰਦੂਰ ਢੱਕਿਆ ਸੀ ਤੇ ਪਤਾ ਨਹੀਂ ਆ ਛਿਪਕਲੀ ਕਿੱਧਰੋਂ ਆ ਗਈ ਹੈ, ਤੇ ਮੈਨੂੰ ਜੀ ਬਹੁਤ ਡਰ ਲੱਗਦਾ ਛਿਪਕਲੀਆਂ ਤੋਂ। ਤੇ ਉਹ ਬੱਠਲ ਉੱਡ ਗਿਆ ਹਨੇਰ ਦੇ ਨਾਲ, ਹੁਣ ਮੈਂ ਦੁਬਾਰਾ ਰੱਖਿਆ।
ਅੰਦਰ ਚਲੋ।
ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਚੜੀ ਹੋਈ ਹੈ ਮੀਂਹ ਦੀ, ਹਨੇਰੀ ਦੀ। ਤੇ ਇੱਧਰ ਰਣਜੀਤ ਬੈਠੀ ਆ ਆਪਦੇ ਦਾਦੂ ਦੇ ਅੱਗੇ। ਇਹ ਵੀ ਨਹੀਂ ਅੰਦਰ ਜਾਂਦੀ ਪਈ, ਕਿਉਂਕਿ ਜਦੋਂ ਹਨੇਰੀ ਆਉਂਦੀ ਹੈ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਰੀ ਗਰਮੀ ਜਿਹੜੀ ਅੰਦਰ ਹੀ ਚਲੀ ਜਾਂਦੀ ਹੈ, ਕਮਰਿਆਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਬਣ ਜਾਂਦੀ ਹੈ। ਤੇ ਆਪਾਂ ਜੀ ਉੱਪਰਲਾ ਬੂਹਾ ਖੁੱਲ੍ਹਾ ਹੀ ਛੱਡਿਆ ਸੀ ਮਿੱਟੀ ਵਾਲਾ, ਕਿ ਅੰਦਰ ਹਵਾ ਆ ਜਾਵੇ ਠੰਡੀ। ਤੇ ਹੁਣ ਜੇ ਮੀਂਹ ਆਇਆ ਤਾਂ ਫਿਰ ਲਾਵਾਂਗੇ। ਤੇ ਬੱਦਲ ਵੀ ਜੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਬਣ ਆਏ ਆ। ਤੇ ਬੱਦਲ ਤਾਂ ਕਾਫੀ ਬਣੇ ਖੜੇ ਆ। ਦੇਖੋ ਹੁਣ ਬਾਰਿਸ਼ ਦਾ ਕਿੱਦਾਂ ਹੁੰਦਾ ਏ। ਤੇ ਇੱਧਰ ਜੀ ਬਾਰਿਸ਼ ਵਾਲੇ ਬੱਦਲ ਆ ਤੇ ਮੀਂਹ ਤਾਂ ਆਵੇਗਾ, ਚਾਹੇ ਥੋੜਾ ਹੀ ਆਵੇ।
ਤੇ ਇੱਧਰ ਜੀ ਬੱਦਲਾਂ ਦੇ ਵਿੱਚ ਨਾ ਇੱਕ ਐਨ ਬਿਲਕੁਲ ਵਧੀਆ ਵੀ ਬਣਿਆ ਹੋਇਆ ਸੀ ਹਾਥੀ, ਜਿਸ ਤਰ੍ਹਾਂ ਕਿ ਇੰਦਰ ਲੋਕ ਵਿੱਚੋਂ ਆਉਂਦਾ ਏ ਇੰਦਰ ਦੇਵ, ਤੇ ਉਸੇ ਤਰ੍ਹਾਂ ਜੀ ਹਾਥੀ ਬਣਿਆ ਹੋਇਆ ਸੀ। ਤੇ ਆਹ ਦੇਖੋ, ਬਿਲਕੁਲ ਐਂ ਬਣਿਆ ਹੈ ਜਿਵੇਂ ਵੀ ਕੋਈ ਦੇਵ ਫਰਿਸ਼ਤਾ ਹੁੰਦਾ ਏ ਬੱਦਲਾਂ ਦੇ ਵਿੱਚ। ਤੇ ਬਾਕੀ ਆਪਾਂ ਸੁਣਦੇ ਵੀ ਹਾਂ, ਕਹਾਣੀਆਂ ਵੀ ਸੁਣਦੇ ਹਾਂ ਕਿ ਇੰਦਰ ਦੇਵ ਮੀਂਹ ਬਰਸਾਉਂਦਾ ਏ, ਤੇ ਬਾਕੀ ਜੀ ਉਹਦੇ ਦੇਵ ਦੇਵਤੇ ਵੀ ਆਉਂਦੇ ਆ ਵਿੱਚ, ਤੇ ਕਈਆਂ ਨੂੰ ਦਰਸ਼ਨ ਦੇ ਜਾਂਦੇ ਆ ਤੇ ਕਈਆਂ ਨੂੰ ਨਹੀਂ ਦਿੰਦੇ। ਬਾਕੀ ਜਿਹੜਾ ਧਿਆਨ ਰੱਖਦਾ ਏ ਉਹੀ ਦੇਖ ਲੈਂਦਾ ਏ। ਤੇ ਬਾਕੀ ਵੀ ਇੱਧਰ ਦੇਖੋ, ਬਹੁਤ ਸੋਹਣਾ ਮੌਸਮ ਹੈ ਤੇ ਬਾਹਰ ਮੇਰੇ ਹਸਬੈਂਡ ਥੋੜੀ ਵੀਡੀਓ ਰਿਕਾਰਡ ਕਰਕੇ ਲਿਆਏ ਨੇ। ਤੇ ਸਾਰਿਆਂ ਨੂੰ ਜੀ ਬਹੁਤ ਜ਼ਿਆਦਾ ਖੁਸ਼ੀ ਚੜੀ ਹੋਈ ਹੈ ਮੀਂਹ ਦੀ, ਹਨੇਰੀ ਦੀ। ਤੇ ਸਾਰੇ ਸੜਕਾਂ ਤੇ ਤੁਰੇ ਫਿਰਦੇ ਆ ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀ ਤੇ ਸਾਰੇ ਇਹੀ ਸੋਚ ਰਹੇ ਆ ਕਿ ਹਵਾ ਲੁੱਟ ਲਈਏ ਜਿੰਨੀ ਲੁੱਟੀ ਜਾਂਦੀ ਹੈ। ਤੇ ਸਾਰੇ ਹੀ ਆਪਣੀ ਆਪਣੀ ਜਗ੍ਹਾ ਵੀਡੀਓ ਬਣਾਉਣ ਲੱਗੇ ਹੋਏ ਨੇ। ਤੇ ਇੱਧਰ ਆ ਗਿਆ ਜੀ ਮੇਰੇ ਜੇਠ ਜੀ ਦਾ ਮੁੰਡਾ ਵੀ, ਦੋਨੋਂ ਖੜੇ ਆ ਤੇ ਨਾਲੇ ਵੀਡੀਓ ਸ਼ੂਟ ਕਰ ਰਹੇ ਆ ਮੇਰੇ ਹਸਬੈਂਡ। ਤੇ ਦੇਖੋ ਜੀ, ਆਪਾਂ ਗੱਲ ਕਰਦੇ ਆ ਫੇਰ ਤੋਂ ਤੇ ਬੱਦਲਾਂ ਦੇ ਵਿੱਚ ਹਨਾ ਵੀ ਆਪਾਂ ਜਿਵੇਂ ਪਿਛਲੇ ਸਾਲ ਵੀ ਬਹੁਤ ਚੱਕਰਵਾਤ ਆਏ ਸੀ, ਬੜੇ ਜ਼ਿਆਦਾ ਆਏ ਸੀ ਚੱਕਰਵਾਤ। ਬਾਕੀ ਉਹਨਾਂ ਦੇ ਵਿੱਚ ਵੀ ਕੋਈ ਇਹੋ ਜਿਹੀਆਂ ਸ਼ਕਤੀਆਂ ਤਾਂ ਹੁੰਦੀਆਂ ਹੀ ਨੇ ਜਿਹੜੀਆਂ ਹਨਾ ਵੀ ਮਾਲਕ ਭੇਜਦਾ ਹੈ ਜਿਨ੍ਹਾਂ ਨੂੰ ਧਰਤੀ ਦੀ ਸੈਰ ਕਰਨ ਵਾਸਤੇ। ਤੇ ਮੇਰੇ ਦਾਦਾ ਜੀ ਬਹੁਤ ਦੱਸਦੇ ਹੁੰਦੇ ਸੀ ਇਸ ਬਾਰੇ, ਹਨੇਰ ਬਾਰੇ। ਤੇ ਉਹ ਕਹਿੰਦੇ ਸੀ ਕਿ ਜਿਹੜੇ ਮਹਾਰਾਜ ਜੀ ਸ਼ਿਵ ਜੀ ਜੀ ਨੇ ਵੀ ਉਹ ਆਪਣੇ ਜਿਹੜੇ ਉਹਨਾਂ ਦੇ ਹੈਗੇ ਆ ਫਰਿਸ਼ ਉਹਨਾਂ ਦੇ ਦੇਵ ਜਿਹੜੇ ਉੱਥੇ ਰਹਿੰਦੇ ਆ, ਵੀ ਉਹਨਾਂ ਨੂੰ ਦੈਂਤ ਜਿਹਨਾਂ ਨੂੰ ਕਹਿੰਦੇ ਆ, ਵੀ ਉਹਨਾਂ ਨੂੰ ਭੇਜਦੇ ਆ ਕਿ ਤੁਸੀਂ ਜਾ ਕੇ ਧਰਤੀ ਦੀ ਸੈਰ ਕਰ ਆਓ, ਤੇ ਤਾਂ ਕਰਕੇ ਹਨੇਰ ਆਉਂਦੇ ਆ। ਤੇ ਇੱਧਰ ਦੇਖੋ ਜੀ, ਅਸੀਂ ਚੌਲ ਵੀ ਧਰਤੇ ਸੀ ਤੜਕੇ ਵਾਲੇ, ਕਹਿੰਦੇ ਮੀਂਹ ਦੇ ਵਿੱਚ ਆਪਾਂ ਚੌਲ ਖਾਂਦੇ ਆ ਨਾਲ ਖੁਸ਼ੀ ਨਾਲ। ਤੇ ਹੁਣ ਜੀ ਟਾਈਮ ਹੋ ਗਿਆ ਸੀ ਸ਼ਾਮ ਦਾ ਤੇ ਮੈਂ ਲੱਗੀ ਸੀ ਇੱਥੇ ਝਾੜੂ ਲਾਉਣ ਬੌਖਰ, ਕਿਉਂਕਿ ਹਨੇਰ ਦੇ ਨਾਲ ਨਾ ਬਹੁਤ ਜ਼ਿਆਦਾ ਰੇਤ ਜੀ ਤੇ ਘੱਟਾ ਮਿੱਟੀ ਆ ਗਿਆ ਸੀ। ਤੇ ਮੈਂ ਸੋਚਿਆ ਕਿ ਆਪਾਂ ਸਫਾਈ ਕਰਕੇ ਫਿਰ ਮੰਜੇ ਰੱਖਦੇ ਹਾਂ। ਤੇ ਬਾਰਿਸ਼ ਵੀ ਹੋਈ ਆ, ਬਾਰਿਸ਼ ਹੋ ਕੇ ਹਟ ਗਈ ਆ, ਬਾਕੀ ਇੰਨੀ ਜ਼ਿਆਦਾ ਨਹੀਂ ਹੋਈ। ਤੇ ਬਾਕੀ ਵੇਲਾ ਵਧੀਆ ਹੋ ਗਿਆ ਹੈ, ਬਹੁਤ ਠੰਡਾ ਵੇਲਾ ਹੋ ਗਿਆ ਹੈ।
ਤੇ ਫਿਰ ਤੋਂ ਜੀ ਆਪਾਂ ਗੱਲ ਕਰਦੇ ਹਾਂ ਕਿ ਮੇਰੇ ਦਾਦਾ ਜੀ ਤਾਂ ਦੱਸਦੇ ਹੁੰਦੇ ਸੀ ਕਿ ਮਹਾਰਾਜ ਸ਼ਿਵ ਜੀ ਨੇ ਜਿਹੜੇ ਵੀ ਉਹ ਆਪਣੇ ਦੈਂਤ ਭੇਜਦੇ ਆ ਕਿ ਜਾ ਕੇ ਤੁਸੀਂ ਧਰਤੀ ਦੀ ਸੈਰ ਕਰੋ, ਕਿਉਂਕਿ ਉਹ ਗ੍ਰੰਥ ਪੋਥੀਆਂ ਬਹੁਤ ਪੜ੍ਹਦੇ ਰਹਿੰਦੇ ਸੀ ਤੇ ਸਟੋਰੀਆਂ ਪਿਛਲੀਆਂ ਬਹੁਤ ਪੜ੍ਹਦੇ ਹੁੰਦੇ ਸੀ ਗ੍ਰੰਥ, ਤੇ ਉਹਨਾਂ ਦੇ ਵਿੱਚ ਇਹ ਸਭ ਕੁਝ ਲਿਖਿਆ ਹੋਇਆ ਏ। ਤੇ ਕਹਿੰਦੇ ਕਿ ਕਈ ਵਾਰ ਉਹਨਾਂ ਨੂੰ ਵੀ ਦਿਸ ਵੀ ਜਾਂਦੇ ਸੀ, ਜਿਸ ਤਰ੍ਹਾਂ ਵਿੱਚ ਉੱਡਦੇ ਜਾਂਦੇ। ਤੇ ਮੇਰੀ ਭੂਆ ਜੀ ਨੇ ਵੀ ਇੱਕ ਵਾਰੀ ਦੇਖਿਆ ਸੀ ਕਿ ਉੱਪਰ ਵਿੱਚ ਹਨੇਰ ਦੇ ਵਿੱਚ ਨਾ ਵੀ ਐਂ ਜਿਵੇਂ ਅੱਗ ਵਰਗੀ ਚੀਜ਼ ਕੋਈ ਉੱਡੀ ਜਾਂਦੀ ਏ, ਲਾਲ ਲਾਲ ਭਖਦੀ ਭਖਦੀ। ਤੇ ਉਹ ਵੀ ਮੇਰੇ ਦਾਦਾ ਜੀ ਨੇ ਤਾਂ ਪਹਿਲਾਂ ਹੀ ਪੜ੍ਹਿਆ ਹੋਇਆ ਸੀ ਪੋਥੀਆਂ ਦੇ ਵਿੱਚ ਵੀ ਇਹ ਅੰਗਾਰ ਜਿਹੜੇ ਇਹਨਾਂ ਦੇ ਮੂੰਹ ਦੇ ਵਿੱਚੋਂ ਨਿਕਲਦੇ ਆ, ਜਿਹੜੇ ਦੈਂਤ ਹੁੰਦੇ ਆ, ਤੇ ਜਦੋਂ ਹੱਸਦੇ ਆ, ਧਰਤੀ ਤੇ ਸੈਰ ਕਰਦੇ ਆ, ਖੁਸ਼ ਹੁੰਦੇ ਆ, ਤਾਂ ਉਹਨਾਂ ਦੇ ਫਿਰ ਮੂੰਹ ਦੇ ਵਿੱਚੋਂ ਇਹ ਅੰਗਾਰ ਨਿਕਲਦੇ ਨੇ ਤੇ ਉਹ ਵੀ ਕਈਆਂ ਨੂੰ ਦਿਖਾਈ ਦੇ ਦਿੰਦੇ ਨੇ ਤੇ ਕਈਆਂ ਨੂੰ ਨਹੀਂ ਦਿੰਦੇ, ਵੀ ਇਹ ਤਾਂ ਉਹਨਾਂ ਦੀ ਕੁਦਰਤ ਦੀ ਖੇਡ ਹੈ। ਤੇ ਇਸ ਤਰ੍ਹਾਂ ਦੇ ਵੀ ਉਹ ਸਾਨੂੰ ਬਹੁਤ ਕਹਾਣੀਆਂ ਸੁਣਾਉਂਦੇ ਰਹਿੰਦੇ ਹੁੰਦੇ ਸੀ। ਤੇ ਇੱਕ ਵਾਰੀ ਵੀ ਆਪਣੇ ਘਰ ਵਿੱਚ ਵੀ ਵੀ ਜਿਵੇਂ ਨੁੱਕਰਾਂ ਦੇ ਵਿੱਚ ਨਾ ਅੰਗਾਰ, ਸਾਡੇ ਤਾਂ ਕੋਈ ਲੱਕੜਾਂ ਲੁੱਕੜਾਂ ਅੱਗ ਹੈ ਹੀ ਨਹੀਂ ਸੀ ਘਰ ਵਿੱਚ, ਬਾਲੀ ਨਹੀਂ ਸੀ, ਤੇ ਹਾਲੇ ਪਹਿਲਾਂ ਹੀ ਹਨੇਰਾ ਆ ਗਿਆ ਸੀ, ਸ਼ਾਮ ਦਾ ਟਾਈਮ ਸੀ। ਤੇ ਉੱਥੇ ਜੀ ਅਸੀਂ ਵੀ ਦੇਖਿਆ ਕਿ ਅੰਗਾਰੇ ਨਾ ਸਾਡੇ ਵੀ ਘਰ ਦੇ ਵਿੱਚ ਅੰਗਾਰੇ ਉੱਡੇ ਫਿਰਨ, ਤੇ ਅਸੀਂ ਉਹਨੂੰ ਵੀ ਬੁਰਕ ਦਈਏ, ਕਿਹਾ ਵੀ ਪਾਣੀ ਨਾਲ ਉੱਤੇ ਪਾਣੀ ਪਾ ਦਈਏ। ਬਾਕੀ ਉਹ ਸਾਡੇ ਹੱਥ ਵਿੱਚ ਨਹੀਂ ਆਉਂਦੇ ਸੀ। ਜਦੋਂ ਵੀ ਅਸੀਂ ਪਾਣੀ ਪਾਣ ਜਾਣਾ, ਉਹ ਵੀ ਛਾਲ ਮਾਰ ਕੇ ਗਾਂਹ ਹੋ ਜਾਂਦੇ ਸੀ ਤੇ ਬਾਅਦ 'ਚ ਜੀ ਉਹਨਾਂ ਦਾ ਪਤਾ ਹੀ ਨਹੀਂ ਚੱਲਿਆ ਕਿ ਉਹ ਕਿੱਥੇ ਚਲੇ ਗਏ। ਤੇ ਬਾਕੀ ਦੇਖੋ ਕੁਦਰਤ ਦੇ ਰੰਗ ਨੇ, ਉਹ ਹੀ ਜਾਣਦੇ ਆ ਕਿ ਕੀ ਆ ਇਹ ਸਭ। ਤੇ ਇੱਧਰ ਮੰਮੀ ਲੱਗੇ ਹੋਏ ਸੀ ਸਬਜ਼ੀ ਕੱਟਣ ਤੇ ਮੈਂ ਇੱਧਰ ਬੋਕਰ ਵੀ ਲਾ ਲਿਆ। ਤੇ ਨਾਲ ਜੀ ਆਪਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਤੀਆਂ ਆ। ਤੇ ਇਹ ਸੱਚਾਈ ਆ ਜੀ, ਇਹ ਨਾ ਸਮਝੋ ਕਿ ਪਤਾ ਨਹੀਂ ਏਦਾਂ ਹੀ ਬੋਲ ਦਿੱਤੀਆਂ ਨੇ। ਤੇ ਆਪਾਂ ਜੀ ਹੁਣ ਲੱਗ ਪਏ ਸੀ ਇੱਧਰ ਬੋਖਰ ਲਾ ਕੇ ਤੇ ਬਰਤਨ ਸਾਫ਼ ਕਰਨ, ਤੇ ਬੱਚਿਆਂ ਨੂੰ ਵੀ ਬਹੁਤ ਮੌਜਾਂ ਲੱਗੀਆਂ ਹੋਈਆਂ ਨੇ, ਕਿਉਂਕਿ ਗਰਮੀ ਜ਼ਿਆਦਾ, ਜਿੰਨੀ ਜ਼ਿਆਦਾ ਗਰਮੀ ਹੁੰਦੀ ਹੈ, ਫਿਰ ਜਦੋਂ ਠੰਡਾ ਮੌਸਮ ਹੁੰਦਾ ਹੈ ਤੇ ਬਹੁਤ ਖੁਸ਼ੀ ਹੁੰਦੀ ਹੈ ਬੰਦੇ ਨੂੰ ਕਿ ਸ਼ੁਕਰ ਪਰਮਾਤਮਾ ਦਾ ਕਿ ਠੰਡਾ ਵੇਲਾ ਹੋ ਗਿਆ।
ਤੇ ਚਲੋ ਜੀ, ਆਪਾਂ ਇੱਥੇ ਫਟਾਫਟ ਭਾਂਡੇ ਮਾਂਜ ਦਿੰਨੇ ਆ। ਤੇ ਵੀਡੀਓ ਦੇ ਨਾਲ ਜੀ ਜ਼ਰੂਰ ਬਣੇ ਰਹੋ, ਸਾਰੀ ਵੀਡੀਓ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਜੀ। ਤੇ ਜੇ ਵੀਡੀਓ ਵਧੀਆ ਲੱਗਦੀ ਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਕਰਿਓ, ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਚਲੋ ਜੀ, ਇੱਧਰ ਆਪਣੇ ਭਾਂਡੇ ਹੀ ਸਾਰੇ ਸਾਫ਼ ਹੋ ਗਏ ਆ, ਹੁਣ ਆਪਾਂ ਧੋ ਕੇ ਰੱਖ ਦਿੰਨੇ ਆ। ਤੇ ਆ ਦੇਖੋ ਜੀ, ਮੇਰਾ ਬੇਬੀ ਛੋਟਾ ਉਮਰੀਤ ਆਪਣੀ ਆ ਗਈ ਆ ਕੋਲ। ਤੇ ਇਹਨੂੰ ਜੀ ਪਾਣੀ ਨਾਲ ਬਹੁਤ ਮੋਹ ਏ, ਹਮੇਸ਼ਾ ਟੂਟੀ ਤੇ ਹੀ ਬੈਠੀ ਰਹਿੰਦੀ ਆ। ਤੇ ਹੁਣ ਜੀ ਇੱਧਰ ਮੈਂ ਲੱਗ ਪਈ ਸੀ, ਆਪਾਂ ਬਣਾਉਣੇ ਆ ਅੱਜ ਕੱਦੂ ਦੇ ਕੋਫਤੇ। ਤੇ ਮੈਂ ਲੱਗੀ ਸੀ ਜੀ ਕੱਦੂਕਸ ਕਰਨ ਕੱਦੂ ਨੂੰ। ਤੇ ਇਹ ਮੇਰੇ ਨਾਲ ਬੈਠੇ ਆ ਜੀ ਮੇਰੇ ਜੇਠ ਜੀ ਦੀ ਕੁੜੀ, ਇਹ ਵੀ ਅੱਜ ਹੀ ਆਏ ਆ। ਤੇ ਮੈਂ ਇਹਨਾਂ ਨੂੰ ਪੁੱਛ ਰਹੀ ਆ ਕਿ ਤੁਸੀਂ ਮੀਂਹ ਵਿੱਚ ਆਏ ਹੋ ਕਿ ਮੀਂਹ ਤੋਂ ਪਹਿਲਾਂ ਆ ਗਏ ਸੀ? ਤੇ ਕਹਿੰਦੇ ਕਿ ਅਸੀਂ ਮੀਂਹ ਤੋਂ ਪਹਿਲਾਂ ਆ ਗਏ ਸੀ ਨੇਰ ਤੋਂ। ਤੇ ਅਸੀਂ ਜੀ ਚਾਚੀ ਜਠੀ ਗੱਲਾਂ ਕਰ ਰਹੀਆਂ ਆ, ਤੇ ਨਾਲ ਹੀ ਜੀ ਮੈਂ ਸਬਜ਼ੀ ਕੱਟ ਲਈ। ਤੇ ਹੁਣ ਜੀ ਆਪਾਂ ਬਣਾਉਂਦੇ ਆ ਕੱਦੂ ਦੇ ਕੋਫਤੇ। ਤੇ ਮੈਂ ਪਹਿਲਾਂ ਥੋੜੇ ਜਿਹੇ ਨਿਚੋੜ ਲਵਾਂਗੀ, ਕਿਉਂਕਿ ਐ ਫਿਰ ਘੋਲ ਦਾ ਜਿਹੜਾ ਵੇਸਣ ਪਾਵਾਂਗੇ ਤਾਂ ਪਤਲਾ ਹੋ ਜਾਏਗਾ। ਤੇ ਇਸ ਕਰਕੇ ਮੈਂ ਕੱਦੂ ਦਾ ਪਾਣੀ ਕੱਢ ਲਾਂਗੀ ਪਹਿਲਾਂ। ਤੇ ਐ ਤਾਂ ਬੱਚੇ ਫਿਰ ਕੱਦੂ ਵੈਸੇ ਤਾਂ ਖਾ ਹੀ ਲੈਂਦੇ ਆ, ਪਰ ਕਈ ਵਾਰੀ ਕਹਿੰਦੇ ਕਿ ਨਹੀਂ ਖਾਣੇ, ਤੇ ਫਿਰ ਮੈਂ ਕੋਫਤੇ ਬਣਾ ਦਿੰਦੀ ਹੁੰਦੀ ਆ। ਤੇ ਕੋਫਤੇ ਤਾਂ ਫਿਰ ਬਹੁਤ ਖੁਸ਼ ਹੋ ਕੇ ਖਾ ਲੈਂਦੇ ਨੇ। ਬਸ ਹੁਣ ਪਾਉਂਦੇ ਹੀ ਫਿਰਦੇ ਨੇ ਕਿ ਸਾਨੂੰ ਮੰਮੀ ਪਕੌੜੇ ਦੇ ਦੇ, ਪਕੌੜੇ ਬਣਾਈ ਜਾਂਦੀ ਏ। ਤੇ ਬਸ ਉਹਨਾਂ ਨੂੰ ਖਾਣ ਨੂੰ ਥੋੜੇ ਜਿਹੇ ਦਿਆਂਗੀ ਇੱਕ ਦੋ ਦੋ, ਤੇ ਬਾਕੀ ਆਪਾਂ ਬਣਾਵਾਂਗੇ ਸਬਜ਼ੀ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਤੁਸੀਂ ਵੀ ਜੀ ਕੱਦੂ ਦੇ ਕੋਫਤੇ ਬਣਾ ਲਿਆ ਕਰੋ, ਜੇ ਨਹੀਂ ਬਣਾਉਂਦੇ ਹੋ ਤਾਂ ਬਹੁਤ ਟੇਸਟੀ ਬਣਦੇ ਆ। ਤੇ ਇੱਧਰ ਮੈਂ ਪਿਆਜ਼ ਵੀ ਕੋਲ ਕੱਟ ਕੇ ਰੱਖੀ ਬੈਠੀ ਆ। ਹੁਣ ਮੈਂ ਕੋਫਤੇ ਬਣਾ ਕੇ ਤੇ ਨਾਲ ਹੀ ਲਾ ਦਿਆਂਗੀ ਜੀ ਤੜਕਾ ਤੇ ਧਰ ਦਿਆਂਗੇ ਸਬਜ਼ੀ। ਤੇ ਆਪਣੀ ਜੀ ਹਰੇਕ ਵੀਡੀਓ ਜ਼ਰੂਰ ਦੇਖਿਆ ਕਰੋ, ਤੇ ਤੁਹਾਡੀ ਸਪੋਰਟ ਦੀ ਜੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਆਪਾਂ ਜੀ ਤੁਹਾਡੀ ਸਪੋਰਟ ਦੇ ਨਾਲ ਹੀ ਅੱਗੇ ਵਧ ਸਕਦੇ ਹਾਂ, ਕਿਉਂਕਿ ਵੱਡੇ ਵੱਡੇ ਯੂਟਿਊਬਰਾਂ ਦੀ ਤਾਂ ਹਰ ਕੋਈ ਮਦਦ ਕਰਦਾ ਏ, ਉਹਨਾਂ ਦੀ ਵੀਡੀਓ ਵੀ ਦੇਖਦੇ ਹੋ, ਕਮੈਂਟ ਵੀ ਕਰਦੇ ਹੋ। ਤੇ ਬਾਕੀ ਜੀ ਮਾੜੇ ਬੰਦੇ ਦੀ ਵੀ ਹੈਲਪ ਕਰ ਦਈਏ ਤਾਂ ਪਰਮਾਤਮਾ ਤੁਹਾਡੀ ਵੀ ਜ਼ਰੂਰ ਹੈਲਪ ਕਰੇਗਾ ਹਰੇਕ ਅੱਛੇ ਨੇਕ ਕੰਮ 'ਚ। ਤੇ ਚਲੋ ਜੀ, ਆਪਣੇ ਕੋਫਤੇ ਬਣ ਕੇ ਹੋ ਗਿਆ ਤਿਆਰ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।